ਲਓ ਜੀ, ਹੁਣ ਆਪਾਂ ਬੀਜ ਫਾਰਮ ਵੱਲ ਆ ਰਹੇ ਹਾਂ। ਇੱਥੇ ਬੀਜ ਯੂਨੀਵਰਸਿਟੀ ਵੱਲੋਂ ਵੇਚੇ ਜਾ ਰਹੇ ਆ ਤੇ ਤੁਹਾਨੂੰ ਆਪਾਂ ਦਿਖਾਵਾਂਗੇ ਕਿਹੜੇ ਕਿਹੜੇ ਕਣਕਾਂ ਦੇ ਬੀਜ, ਕਿਹੜੇ ਕਿਹੜੇ ਮਟਰਾਂ ਦੇ ਬੀਜ, ਕਿਹੜੇ ਕਿਹੜੇ ਬਰਸੀਮ ਦੇ ਬੀਜ, ਕਿਹੜੇ ਜਮੀ ਦੇ ਬੀਜ ਤੇ ਸਬਜ਼ੀਆਂ ਵਾਲੀਆਂ ਕਿੱਟਾਂ ਤੇ ਇਕੱਲੀ ਇਕੱਲੀ ਸਬਜ਼ੀ ਦੇ ਬੀਜ ਵੀ ਮਿਲਣਗੇ। ਉਹ ਸਾਰੇ ਆਪਾਂ ਤੁਹਾਨੂੰ ਇੱਥੇ ਦਿਖਾਵਾਂਗੇ। ਤੇ ਨਵੀਆਂ ਕਿਸਮਾਂ ਕਿਹੜੀਆਂ ਆਈਆਂ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਆਪਾਂ ਗੇਟ ਤੇ ਪਹੁੰਚ ਚੁੱਕੇ ਹਾਂ ਜੀ। ਬੀਜ ਵਿਕਰੀ ਦਾ ਸਮਾਂ ਸਵੇਰੇ 8 ਵਜੇ ਤੋਂ ਸ਼ਾਮ 5 ਵਜੇ ਤੱਕ। ਦਾਲਾਂ, ਤੇਲ ਬੀਜ, ਹਰੇ ਚਾਰੇ ਦੇ ਬੀਜ, ਕਿੱਟ, ਸਬਜ਼ੀਆਂ ਦੀ ਕਿੱਟ, ਇਹ ਚੀਜ਼ਾਂ ਮਿਲ ਰਹੀਆਂ। ਲਓ ਜੀ, ਕਿਸਾਨ ਲਾਈਨਾਂ ਦੇ ਵਿੱਚ ਲੱਗੇ ਹੋਏ ਆ ਜੀ, ਪੂਰੀ ਫੁੱਲ ਭੀੜ ਆ ਜੀ। ਇੱਧਰੋਂ ਪਰਚੀਆਂ ਕੱਟੀਆਂ ਜਾ ਰਹੀਆਂ ਨੇ ਤੇ ਇੱਧਰ ਕਮਰੇ ਆ ਜਿਹੜੇ ਬਣੇ ਵੇ, ਇਹਨਾਂ ਦੇ ਵਿੱਚ ਬੀਜ ਦਿੱਤੇ ਨੇ ਤੇ ਭਾਰੀ ਲਾਈਨਾਂ ਨੇ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਕਣਕ ਦੀ ਨਵੀਂ ਕਿਸਮ ਜਿਹੜੀ ਆਈ ਹੈ, ਉਹਦਾ ਕੀ ਰੇਟ ਹੈ। 826 ਜੀ, 1600 ਦਾ ਗੱਟਾ 40 ਕਿਲੋ ਦਾ ਜੀ। ਤੇ 677 ਸੁਨਹਿਰੀ, ਉਹਦਾ ਵੀ 40 ਕਿਲੋ ਦਾ ਗੱਟਾ 1600 ਦਾ ਜੀ। ਤੇ ਹੋਰ ਤੁਹਾਨੂੰ ਦਿਖਾਉਣੇ ਜੀ ਆਪਾਂ ਗਾਹਾਂ।
ਆਹ ਦੇਖੋ ਜੀ, ਆਹ ਲਿਸਟ ਲਾਈ ਵੀ ਇਹਨਾਂ ਨੇ। 872 ਨਵੀਂ ਕਿਸਮ ਆਈ ਹੈ ਜੀ। 872, 25 ਕੁਆਂਟਲ ਦੇ ਨੇੜੇ ਤੇੜੇ ਝਾੜ ਆ ਜੀ। ਜਿਹੜੀ 826 ਆ, ਉਸ ਦਾ 24 ਕੁਆਂਟਲ ਝਾੜ ਆ ਜੀ। ਤੇ 152 ਦਿਨ ਜਿਹੜੀ 872 ਪੱਕਣ ਦੇ ਲੈਂਦੀ ਹੈ ਤੇ ਕੱਦ ਆ ਜਿਹੜਾ 100 ਸੈਂਟੀਮੀਟਰ, ਲਗਭਗ 826 ਵਰਗੀ ਹੋਈ ਆ। ਅੱਧਾ ਕੁਆਂਟਲ ਝਾੜ ਇਸ ਦਾ ਵਧਾ। ਆਹ ਦੇਖੋ ਜੀ, ਆਹ ਰੇਟ ਲਿਸਟ ਲਾਈ ਹੋਈ ਹੈ। 872 ਆਉਂਦੀ ਹੈ ਜਿਹੜੀ 20 ਤੋਂ 40 ਕਿਲੋ ਦੀ ਪੈਕਿੰਗ ਚ ਆਉਂਦੀ ਆ। 20 ਕਿਲੋ ਦੀ ਪੈਕਿੰਗ 1250 ਦੀ ਆ, 40 ਕਿਲੋ ਦੀ ਪੈਕਿੰਗ 2500 ਦੀ ਆ। ਖਾਸਾ ਰੇਟ ਆ ਜੀ ਇਸ ਦਾ, ਤੇ ਦੂਜੀਆਂ ਸਾਰੀਆਂ ਦਾ ਲਗਭਗ ਇੱਕੋ ਹੀ ਰੇਟ। ਇਸ ਤੋਂ ਇਲਾਵਾ ਸਬਜ਼ੀਆਂ ਦੀ ਲਿਸਟ ਆ ਜੀ। ਸਬਜ਼ੀਆਂ ਦੀ ਲਿਸਟ: ਪੰਜਾਬ 90, ਮਟਰ, ਗਾਜਰ, ਧਨੀਆ, ਪਾਲਕ, ਬਰੋਕਲੀ, ਚੀਨੀ ਸਰ੍ਹੋਂ, ਸ਼ਲਗਮ। ਹੁਣ ਤੁਹਾਨੂੰ ਦਿਖਾਉਂਦੇ ਆਪਾਂ ਸਬਜ਼ੀਆਂ ਦੀ ਕਿੱਟ। ਸਬਜ਼ੀਆਂ ਦੀ ਕਿੱਟ ਆ ਜੀ ਜਿਹੜੀ 100 ਰੁਪਏ ਦੀ ਆ। ਇਹ ਤੁਸੀਂ ਲਾਈਨ ਵਿੱਚ ਲੱਗ ਕੇ ਲਿਜਾ ਸਕਦੇ ਹੋ। ਸਬਜ਼ੀਆਂ ਦੀ ਕਿੱਟ 100 ਰੁਪਏ।